ਉਹ ਤਾਂ ਨੋ ਨੀ ਜਾ ਸਕਦਾ ਜੀ ਇਹੋ ਮੁੰਡੇ ਜਿਹਨਾਂ ਨੂੰ ਗਾਲਾ ਕੱਢਦਾ ਉਹ ਮਿਹੜਦਾ ਨੂੰ ਬੁਲਾ ਲੈਂਦੇ ਨਾ ਇਹ ਉਹਨੇ 300 ਨਾ ਪਾਇਆ 70 ਜੋ ਹੋ ਗਿਆ ਨਹੀਂ ਪੱਗਿਆ ਮੇਰੀ ਗੱਲ ਕੋਈ ਸੁਣਿਆ ਨਹੀਂ ਪੱਗਿਆ ਕਿਉਂ ਆਇਆ ਇਹ ਗੱਲ ਨੂੰ ਕੀ ਆਇਆ ਨਹੀਂ ਪੱਗਿਆ ਮੇਰੀ ਇੱਕ ਮਿੰਟ ਅੰਮ੍ਰਿਤ ਖੇ ਗਿਆ ਨਹੀਂ ਨਾ ਆਖਿਓ ਕਿ ਤੁਸੀਂ ਮੈਨੂੰ ਦੋਸ਼ ਮੰਗ ਨਹੀਂ ਨਹੀਂ ਯਾਰ ਦੇਖੋ ਥੋੜੀ ਗੱਲ ਇਹ ਆ ਉਹ ਫਿਰ ਕੱਜਿਆ ਕਿ ਉਹਦੀ ਗਲਤੀ ਤੁਸੀਂ ਤਾਂ ਉਹ ਨਹੀਂ ਗੱਲ ਗੱਡੀ ਜਿਹਨੂੰ ਲੱਗੀ ਮੈਂ ਆਹ ਦੰਗਾ ਹੀ ਵਿੱਚ ਤੁਸੀਂ ਕਹਿੰਦੇ ਵੀ ਉਹ ਗਾਲਾਂ ਕੱਢਿੰਦਿਆ ਉਹੀ ਇਹ ਤਾਂ ਵੈਸੇ ਹੋਰ ਹਾਂ ਕਿੰਨਾ ਟ੍ਰੈਟਮੈਂਟ ਕਰਾ ਦਿਓ ਇਹਦੀ ਗਲਤੀ ਹੋਣਾ ਗੱਲ ਕਿੱਥੇ ਜਾਵੇ ਪੰਜਾਬ ਪੁਲਿਸ ਮੁਲਾਜ਼ਮਾਂ ਦੀ ਜੋ ਕਿ ਸਾਡੀ ਸੁਰੱਖਿਆ ਦੇ ਵਾਸਤੇ ਤਨਖਤ ਕੀਤੇ ਜਾਂਦੇ ਨੇ ਪਰ ਜੇਕਰ ਉਹਨਾਂ ਦੀਆਂ ਵੀਡੀਓਜ਼ ਅਜਈਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਗਿਆ ਤਾਂ ਸਵਾਲ ਤਾਂ ਉੱਠਣੇ ਲਾਜ਼ਮੀ ਨੇ ਇੱਕ ਪਾਸੇ ਤਾਂ ਨਸ਼ੇ ਦੇ ਉੱਤੇ ਠੱਲ ਪਾਉਂਦੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾਂਦੇ ਨੇ ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮ ਖੁਦ ਨਸ਼ੇ ਦੇ ਵਿੱਚ ਟੱਲੀ ਹੋਏ ਨਜ਼ਰ ਆ ਰਹੇ ਨੇ ਜੀ ਹਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੇ ਸਿਵਲ ਕੱਪੜਿਆਂ ਦੇ ਵਿੱਚ ਨੇ ਇਹ ਪੁਲਿਸ ਮੁਲਾਜ਼ਮ ਨੇ ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੇ ਸੀ ਅਤੇ ਉਹਨਾਂ ਨੇ ਜਿਹੜੀ ਕਿ ਗੱਡੀ ਦੇ ਨਾਲ ਕਈ ਵਾਹਨਾਂ ਨੂੰ ਟੱਕਰ ਮਾਰੀ ਐ ਤਾਂ ਇਸੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਐ ਸੋ ਆਹੂ ਨਜ਼ਰ ਮਾਰ ਜਾਈਂ ਨਾ ਤਸਵੀਰਾਂ ਤੇ ਉਹ ਫਿਰ ਬਲਾਲਾਂ ਦੇ ਨਾ ਵੀ ਉਹਨੇ ਸ੍ਰੀਸ਼ਰ ਨਾਮ ਪਾਇਆ ਹੋਇਆ ਤੇ ਫਿਰ ਜੋ ਛੱਡਿਆ ਨਹੀਂ ਛੱਡਿਆ ਮੇਰੀ ਗੱਲ ਤੋਂ ਕੁਝ ਨਹੀਂ ਭੱਜਿਆ ਕਿਉਂ ਆਈ ਵੀ ਗਲਤੀ ਹੋ ਗਈ ਛੱਡਿਆ ਮੇਰੀ 1 ਮਿੰਟ ਅਮਰ ਛੱਡਿਆ ਹੋਈ ਕਿਨੇ ਨਵਾ ਚ ਗਿਆ ਤੁਸੀਂ ਮੇਰੀ ਦੋਸਤ ਮੰਗੀ ਨਹੀਂ ਨਹੀਂ ਯਾਰ ਦੇਖੋ ਥੋਡੀ ਗੱਲ ਇਹ ਆ ਉਹ ਫਿਰ ਭੱਜਿਆ ਕਿਉਂ ਜੀ ਗਲਤ ਚੋੜੇ ਤਾਂ ਗੱਡੀ ਗਲਤ ਚੋੜੇ ਭੱਜਿਆ ਉਹ ਨਹੀਂ ਗੱਲ ਗੱਡੀ ਜਿਹਨੂੰ ਲੱਗੀ ਯਾਰ ਬੰਦਾ ਹੀ ਤੇ ਤੁਸੀਂ ਕਹਿੰਦੇ ਵੀ ਉਹ ਗਾਲਾਂ ਕੱਢਣ ਲਿਆ ਉਹੀ ਇਹਨਾਂ ਤੇ ਵੈਸੇ ਹੋਰ ਕੋਈ ਨਹੀਂ ਹਾਂ ਕ ਕਿੰਨੇ ਸੈਕਸ ਮਸਤਰਾ ਦਿਓ ਇਹਦੀ ਗਲਤੀ ਖੜਾ ਨਹੀਂ ਮਾਰਿਓ ਮੂੰਹ ਮਾੜਾ ਜਾ ਭਾਈ ਜੀ ਕੀ ਨਾਮ ਤੁਹਾਡਾ ਜੀ ਇੱਧਰ ਕਮਾ ਲਿਓ ਭਾਈ ਜੀ ਕਿੱਥੇ ਹੈ ਡਿਊਟੀ ਆਪਣੀ ਓਏ ਯਾਰ ਇੱਕ ਮਿੰਟ ਗੱਲ ਤਾਂ ਕਰ ਲੋ ਪਹਿਲਾਂ ਆਪੀ ਵੀ ਗੱਲ ਕੀ ਹੋਈ ਹੈ ਨਹੀਂ ਤੁਸੀਂ ਪੁਲਿਸ ਚੋਂ ਤੁਸੀਂ ਨਹੀਂ ਪਹਿਲਾਂ ਤੁਸੀਂ ਇਹ ਪੁੱਛੋ ਵੀ ਗੱਲ ਕੀ ਹੋਈ ਕੀ ਹੋਇਆ ਕੀ ਹੋਇਆ ਕੀ ਕਰੀ ਮੇਰੀ ਕਿਠਾਕ ਕੀ ਗੱਲ ਹੈ ਭਾਈ ਤੂੰ ਦੱਸਿਓ ਮੈਂ ਆਉਣਾ ਭਾਈ ਜੀ ਨਾਮ ਕੀ ਹੈ ਤੁਹਾਡਾ ਇੱਕ ਮਿੰਟ ਇੱਧਰ ਕਮਾ ਲਓ ਗੱਡੀ ਮੂੰਹ ਕਮਾ ਲਵਾ ਬਾਈ ਜੀ ਡਿਊਟੀ ਕਿੱਥੇ ਆਪਣੀ ਭਾਈ ਜੀ ਭਾਈ ਜੀ ਡਿਊਟੀ ਕਿੱਥੇ ਆਪਣੀ ਯਾਰ ਇੱਕ ਮਿੰਟ ਗੱਲ ਤਾਂ ਸੁਣ ਲੈ ਵੀ ਕਿਹੜਾ ਕਤੂਰ ਕਿਦਾ ਕਿਦਾ ਆਪਾਂ ਰੋਟੀ ਖਾ ਕੇ ਆਉਣਦੇ ਆ ਹਾਂਜੀ ਆਪਣੇ ਇਹਦਾ ਲੌਂਗ ਸਾਈਡ ਆਉਂਦੇ ਨਹੀਂ ਕੋਈ ਕੀ ਹੈ ਭਾਈ ਜੀ ਭਾਈ ਜੀ ਗੱਲ ਕੀ ਹੋਈ ਹੈ ਜੀ ਆਪਾਂ ਰੋਟੀ ਖਾ ਕੇ ਆਏ ਅੰਨੇ ਜਿਹੜੀ ਸਿੱਧੀ ਇਸਲੀਤ ਘਰ ਦਾ ਆਪਾਂ ਰੋਟੀ ਖਾ ਕੇ ਆਉਂਦੇ ਆ ਉਹ ਬੰਦਾ ਰੌਂਡ ਸਾਈਡ ਤੇ ਆਉਂਦੇ ਸੀ ਉਹ ਮੋਹ ਕਿਹਾ ਨਹੀਂ ਆਉਂਕ ਸਾਈਡ ਤੇ ਆ ਰਿਹਾ ਸੀ ਉਹ ਇੱਕ ਮਿੰਟ ਮੇਰਾ ਵੀ ਉਹ ਨਿਸ਼ਨੁਸ਼ਾ ਕੀਤਾ ਸੀ ਸਿੱਧਾ ਗੱਡੀ ਵਜਾ ਆਪ ਗੱਡੀ ਚਾਰ ਤੇ ਲੈ ਗਈ ਨਹੀਂ ਗੱਡੀ ਆਪਣੀ ਚ ਵਜਾਈ ਨਹੀਂ ਮੇਰੀ ਗੱਡੀ ਚ ਵਜਾਈ ਤੇ ਉਹ ਕਿੰਨੇ ਟਾਈਮ ਤੋਂ ਉੱਥੇ ਪਿਆ ਹੋਇਆ ਕੋਈ ਉਹਨੂੰ ਕੋਈ ਲਿਜਾਣ ਦੀ ਕੋਸ਼ਿਸ਼ ਕੀਤੀ ਕਿ ਆਉਂਦਾ ਦੇ ਇਹਨਾਂ ਨੇ ਮੁਕਨ ਦੇਣ ਦੇ ਤੁਸੀਂ ਡਿਊਟੀ ਕਿਤੇ ਤੁਹਾਡੀ ਅਸੀਂ ਤਾਂ ਕਹਿ ਰਹੇ ਹਾਂ ਜੂਰੀ ਤੇ ਹੀ ਪੰਜਾਬ ਪੂਰੇ ਦੇ ਵਿੱਚ ਸਾਡੀ ਟੀਮਾਂ ਬੜੀਆਂ ਨੇ ਇਹ ਆਪੀ ਟੀਮ ਨਹੀਂ ਤੁਹਾਡਾ ਮੈਕਮਾ ਕਿਹੜਾ ਕਿਹੜਾ ਡਿਪਾਰਟਮੈਂਟ ਕਰਦਾ ਹੈ ਆਪਸ ਦਾ ਰੈਂਕ ਕੀ ਰੈਂਕ ਤੁਹਾਡਾ ਰੈਂਕ ਕੀ ਆ ਰੈਂਕ ਮੈਂ ਐਸ ਹਾਂ ਤੇ ਪੋਸਟਿੰਗ ਕਿਹੜੇ ਜ਼ਿਲ੍ਹੇ ਚ ਆ ਪੋਸਟਿੰਗ ਆ ਦੀ ਕਿਸੇ ਚਲੇ ਜਿੰਦੇ ਹਾਂ ਬੈਲਟ ਨੰਬਰ ਕਿੰਨਾ ਤੁਹਾਡਾ ਉਹ ਤੁਸੀਂ ਛੱਡੋ ਨਾ ਪਹਿਲਾਂ ਗ ਕੀ ਗਲਤੀ ਕੀਤੀ ਹੈ ਨਹੀਂ ਸੀਐਮ ਸਾਹਿਬ ਨੇ ਤਾਂ ਸੜਕ ਸੁਰੱਖਿਆ ਫੋਰਸ ਬਣਾਈ ਆ ਪੁਲਿਸ ਵਾਲਿਆਂ ਦੀ ਨਹੀਂ ਤੇ ਤੁਸੀਂ ਫਿਰ ਕਿਉਂ ਨਹੀਂ ਇਹਦੀ ਜਾਨ ਬਚਾ ਸਕਦੇ ਜਾਂਦੀ ਮੇਰੀ ਮੇਰੀ ਇੱਕ ਮਿੰਟ ਥੱਲੇ ਕਰੀਂ ਕੈਮਰਾ ਨਾ ਫੜੋ ਮੈਂ ਮੈਂ ਪੱਤਰਕਾਰ ਆ ਕੈਮਰਾ ਨਾ ਫੜੋ ਫੋਟੋ ਬਣਾਇਆ ਮੇਰੀ ਗੱਲ ਤਾਂ ਸੁਣਨਾ ਦੱਸੋ ਤੁਸੀਂ ਮੈਂ ਤੁਹਾਨੂੰ ਪੁੱਛ ਰਿਹਾ ਨਾ ਜੀ ਆਪਾਂ ਰੋਟੀ ਖਾ ਗਏ ਆ ਮੁੰਡੇ ਆ ਕਿ ਬੰਦਾ ਸ਼ਰਾਬ ਪੀ ਕੇ ਗੱਡੀ ਦੇ ਵਿੱਚ ਵੱਜ ਗਿਆ ਤੁਸੀਂ ਸਹੀ ਹੋ ਤੁਹਾਡਾ ਇੱਥੇ ਲੋਕ ਮੰਗ ਕਰ ਰਹੇ ਨੇ ਤੁਹਾਡਾ ਮੈਡੀਕਲ ਕਰਾਇਆ ਜਾਵੇ ਕਹਿੰਦੇ ਕਰਾ ਲਓ ਕਰਾ ਲਓ ਬਈ ਤੁਹਾਡਾ ਜ਼ਿਲ੍ਹਾ ਅਮਰਸਰ ਆ ਤੁਸੀਂ ਇੱਧਰ ਕੀ ਕਰਦੇ ਜੀ ਨਾਰਾ ਫੋਨ ਕੱਟ ਕੇ ਗੱਲ ਕਰਨ ਨਾ ਨਹੀਂ ਹਾਂ ਗੱਲ ਕਰੀ ਕਰਨੀ ਆ ਨਹੀਂ ਜੀ ਤੁਸੀਂ ਕਹਿ ਰਹੇ ਸੀ ਕਿ ਉਹ ਮੰਦਿਰ ਦੀ ਬਿਆਦਵੀ ਜੀ ਡਿਊਟੀ ਲੱਗੀ ਆ ਜੀ ਹਾਂ ਤੇ ਅਸੀਂ ਰੋਟੀ ਖਾਣ ਗਏ ਹਾਂ ਨਹੀਂ ਡਿਊਟੀ ਕਿੱਥੇ ਲੱਗੀ ਤੁਹਾਡੀ ਨਹੀਂ ਇਹ ਰੋਟੀ ਖਾਣ ਗਏ ਹਾਂ ਆਪਣੇ ਸੰਭਾਲ ਲਈ ਜੀ ਮੈਂ ਤਾਂ ਇਹ ਕਹਿੰਦੇ ਕਿ ਉਹ ਨਹੀਂ ਲੱਗੀ ਸੰਭਾਲ ਲਿਆਉਂਗਾ ਦੇ ਵਿੱਚ ਨਹੀਂ ਕਿਸ ਸੰਬੰਧ ਦੇ ਵਿੱਚ ਲੱਗੀ ਆ ਜ਼ਿਲ੍ਹੇ ਚ ਜੜੀਆ ਬੇਤਰੀ ਹੋਈ ਹੈ ਆਪਣੇ ਮੰਦਿਰ ਦੇ ਸੰਬੰਧ ਵਿੱਚ ਤੇ ਉਹ ਤੇ ਤੁਸੀਂ ਫਿਰ ਡਿਊਟੀ ਲੱਗੀ ਆ ਤੁਹਾਡੀ ਹਾਂ ਤੇ ਤੁਸੀਂ ਦੋਸ਼ੀ ਫੜਨੇ ਆ ਕਿ ਹਿੱਟ ਕਰਨੇ ਬੰਦੇ ਨਹੀਂ ਹਿੱਟ ਕਿਉਂ ਕਰਨਾ ਵੀ ਜਦੋਂ ਆਪਾਂ ਦੂਰੀ ਤੋਂ ਫਾਰਕ ਹੋ ਕੇ ਰੋਟੀ ਬਸਾਣੀ ਹੈ ਕਿ ਨਹੀਂ ਆਪਾਂ ਨਹੀਂ ਉਹ ਕਹਿ ਰਹੇ ਕਿ ਸ਼ਰਾਬ ਪੀਤੀ ਤੁਹਾਡੀ ਕਿਹੜੇ ਬੰਦੇ ਨੇ ਪੀਤੀ ਕੋਈ ਬੰਦਾ ਚਲ ਕੇ ਕਰੇ ਵੀ ਆਂਗੇ ਪੀਤੀ ਤੇ ਉਹ ਦੇਖੋ ਉਹ ਖੜਨੇ ਹੋ ਰਿਹਾ ਤੁਹਾਡੇ ਨਾਲ ਦੇ ਬੰਦੇ ਕੋਣ ਨੇ ਜੀ ਉਹ ਤਾਂ ਹਾਰਦਾ ਮਰੀਜ਼ ਨਹੀਂ ਮੈਂ ਹਾਰਦਾ ਮਰੀਜ਼ ਹੈ ਕੌਣ ਨਾਲ ਤੁਹਾਡੇ ਉਹ ਐਸਾ ਹੀ ਉਹ ਵੀ ਨਹੀਂ ਫਿਰ ਉਹ ਡਿੱਗਦੇ ਪਏ ਨੇ ਉਹ ਸੰਭਲ ਨਹੀਂ ਹੋ ਰਿਹਾ ਉਹਨੂੰ ਮਰੀਜ਼ ਹੈ ਉਹ ਹਾਰਦਾ ਮੈਂ ਤੁਹਾਨੂੰ ਪਹਿਲਾਂ ਗਿਆ ਵੀ ਨਾਂ ਬਤਾਂਕਰ ਉਹਨੂੰ ਮੈਂ ਗਿਆ ਸੀ ਹਾਂਜੀ ਤੁਸੀਂ ਗੱਡੀ ਸੀਗੇ? ਨਹੀਂ ਮੈਂ ਨਹੀਂ। ਗੱਡੀ ਕੌਣ ਚਲਾਉਂ ਸੀਗੇ ਜੀ? ਉਹ ਜੀ ਸਾਹਿਬ। ਸਾਹਿਬ ਕਿਹੜੇ ਨੇ ਜੀ? ਉਹ ਜੇ ਭਾਈ। ਹਾਂਜੀ। ਉਹ ਸਾਡੇ ਸਾਹਿਬ ਹੈ। ਕੀ ਨਾਮ ਕੀ ਹੈ ਜੀ? ਤੁਸੀਂ ਦੱਸ ਦਿਓ ਕੋਈ। ਨਹੀਂ ਤੁਹਾਡਾ ਐਕਸੀਡੈਂਟ ਕਿਵੇਂ ਹੋਇਆ ਤੁਸੀਂ ਗੱਡੀ ਚਲਾਉਂ ਜੀ ਤੁਹਾਨੂੰ ਹੋਸ਼ ਹੋਊਗਾ ਨਾ? ਇਹ ਬੈਠੇ ਹੋਸ਼ ਹੋਊ ਤੁਹਾਨੂੰ ਕੋਈ ਗੱਡੀ। ਸਾਨੂੰ ਨਹੀਂ ਪਤਾ ਕੋਈ। ਕੋਈ ਡਰਿੰਕ ਕੀਤੀ ਹੈ? ਨਹੀਂ ਨਹੀਂ ਕੋਈ ਗੋਇਨ ਨਹੀਂ ਪੀਤੀ। ਨਹੀਂ ਫਿਰ ਤੁਸੀਂ ਬੋਲ ਕੰਨ ਰਹੇ ਹੋ। ਬੋਲ ਬੋਲ ਹੀ ਰਹੇ। ਕੌਣ ਨੇ ਸਾਹਿਬ ਕਿੱਥੇ ਤਨਾਤ ਨੇ ਹੋ? ਜੀ ਕਿਉਂ ਜੀ ਆਪਣੇ ਇਹੀ ਕੀ ਚੋਰਮ ਕਰਦੇ। ਨੇ ਐਕਸੀਡੈਂਟ ਦਾ ਜਰਮ ਨਹੀਂ ਨਹੀਂ ਜਰਮ ਨਹੀਂ ਐਕਸੀਡੈਂਟ ਕੋਈ ਜਰਮ ਨਹੀਂ ਮੰਨਦੇ ਅਸੀਂ ਤਾਂ ਤੁਸੀਂ ਉਹ ਦੱਸੋ ਕਿੱਥੇ ਲੱਗਿਆ ਕਾਹਨ ਜੀ ਜਨ ਮਾੜੀ ਵਿੱਚ ਤੁਹਾਡੀ ਗੱਡੀ ਵੱਜੀਆ ਨਹੀਂ ਨਹੀਂ ਵਿੱਚ ਮਰ ਗਿਆ ਵੱਜਿਆ ਵੱਤ ਗਿਆ ਤੁਹਾਡੀ ਗੱਡੀ ਉਹ ਕਿੱਥੇ ਗਿਆ ਤੁਸੀਂ ਤਨਾਤ ਕਿੱਥੇ ਹੋ ਮੇਰੀ ਗੱਲ ਸੁਣੋ ਚੀ ਦੀ ਮਾਂ ਜੀ ਉਹ ਦੱਸੋ ਉਹ ਕਿੱਥੋਂ ਆ ਤੁਹਾਡੇ ਸਾਹ ਕਿੱਥੇ ਤਨਾਤ ਨੇ ਜੀ ਜਿਹਦੇ ਵਿੱਚ ਲੱਗੀ ਆ ਗੱਡੀ ਉਹ ਤੁਸੀਂ ਦੱਸੋ ਕਿੱਥੇ ਆ ਤੁਹਾਡਾ ਬੈਡ ਨੰਬਰ ਕਿੰਨਾ ਜੀ ਆਪਾ ਸਟੋਲ ਬੈਡ ਜਿਲ੍ਹਾ ਕਿਹੜਾ ਹੀ ਸਾਡਾ ਹਿਆਰਪੁਰ ਇੱਧਰ ਕੀ ਕਰਦੇ ਸੀ ਤੁਸੀਂ ਅਸੀਂ ਕੋਈ ਆਵੇ ਹਾਂਜੀ ਤੁਹਾਡੀ ਕੋਈ ਡਿਊਟੀ ਆ ਜਾਂ ਪਰਸਨਲ ਕੰਮ ਆਇ ਸੀ ਪਰਸਨਲ ਕੰਮ ਆਇ ਸੀ ਤੇ ਫਿਰ ਜਿਹੜੀ ਆ ਕਹਿੰਦੇ ਤੇਜ਼ ਰਫਤਾਰ ਸੀ ਗੱਡੀ ਦੀ ਬਹੁਤ ਇੱਥੇ ਮੈਨੂੰ ਨਹੀਂ ਪਤਾ ਸੀ ਨੀ ਗੱਡੀ ਦੇ ਵਿੱਚ ਨਹੀਂ ਸੀ ਤੁਸੀਂ ਮੈਂ ਗੱਡੀ ਵਿੱਚ ਹੀ ਹੋਊਂਗਾ ਨਾ ਵੀ ਹੋਊਂਗਾ ਓਏ ਬ੍ਰੋਦਰ ਓਏ ਥੋੜਾ ਨਾਲ ਨਾ ਉਹੜ ਬਣਾਓ ਮੇਰਾ 40 ਰੁਪਏ ਦੋ ਸੋ ਦਾ ਬੈਗ ਦਾ ਪਰਵਾਸੀ ਦੇ ਦिए ਬਾਈ ਉਹ ਐਕਸੀਡੈਂਟ ਤੋਂ ਬਾਅਦ ਤੁਸੀਂ ਫੇਰ ਸ਼ਰਾਬ ਲੈ ਲਈ ਹੁਣ ਜੀ ਕੀ ਵਜ੍ਹਾ ਹਾਂਜੀ ਤੁਸੀਂ ਵੀਡੀਓ ਵੀ ਬਣਾਓ ਨੀ ਮੈਂ মিডিਆ ਤੋਂ ਆ ਜੀ ਤੁਸੀਂ ਵੀਡੀਓ ਕਰਵਾਉਂ ਮੈਂ ਪੱਤਰਕਾਰ ਆ ਜੀ ਹੁਣ ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ ਤੁਹਾਡੇ ਤੇ ਪਹਿਲੇ ਇਲਜ਼ਾਮ ਲੱਗੇ ਨੇ ਸ਼ਰਾਬ ਪੀਣ ਦੇ ਤੁਸੀਂ ਫੇਰ ਸ਼ਰਾਬ ਖਰੀਦ ਲਈ ਥੇਕੇ ਤੋਂ ਜੀ ਮੈਂ ਟਰੈਕਟਰ ਦੇ ਹਾਂਜੀ ਟਰੈਕਟਰ ਦੇ ਕਿਰਤੀ ਨੀ ਪਹਿਲਾਂ ਹੀ ਤੁਸੀਂ ਗੱਡੀ ਐਕਸੀਡੈਂਟ ਹੋ ਗਈ ਹੋਰ ਸ਼ਰਾਬ ਪੀਣੀ ਆ ਜੀ ਮੈਂ ਆਪਣੇ ਮੈਂ ਕੋਈ ਟੱਕੀ ਹਾਂਜੀ ਮੈਨੂੰ ਹੁਣ ਤੋੜ ਨੀ ਭਾਈ ਜੀ ਇੰਨੀ ਸ਼ਰਾਬ ਕਿਉਂ ਪੀਣੇ ਹੋ ਕੋਈ ਯਾਰ ਅਸੀਂ ਡਿਊਟੀ 'ਚ ਹਾਂ ਨੀ ਡਿਊਟੀ ਦਾ ਡਿਊਟੀ ਆਪਣੀ ਡਿਊਟੀ ਕਰਕੇ ਪੀਣੇ ਆ ਨੀ ਪਰ ਹੁਣ ਤੁਸੀਂ ਤੁਸੀਂ ਦੱਸੋ ਤੂੰ ਹੀ ਚਾਪੜ ਡਿਊਟੀ ਕਰ ਤੋਂ ਬਾਅਦ ਪੀਂਦੇ ਆ ਨਹੀਂ ਮੈਂ ਸ਼ਰਾਬ ਨਹੀਂ ਪੀਂਦਾ ਜੀ ਚੋਟੀਓ ਨਹੀਂ ਹਰ ਤੁਸੀਂ ਐਕਸੀਡੈਂਟ ਕਰਨ ਤੋਂ ਬਾਅਦ ਫੇਰ ਠੇਕੇ ਤੇ ਪਹੁੰਚ ਕੇ ਬਿਲਕੁਲ ਹੀ ਮੈਂ ਤੁਸੀਂ ਤਾਂ ਬਿਲਕੁਲ ਇਹ ਜਿਹੜੀ ਹੈ ਲਾਪਰਵਾਹੀ ਹੈਗੇ ਆਪਾਂ ਇੰਨੇ ਆਪਣੇ ਡਿਊਟੀ ਦੇ ਪ੍ਰਤੀ ਵੀ ਦੇਖੋ ਜਰ ਮੈਂ ਮੈਂ ਆ ਠੇਕੇ ਤੋਂ ਲਈ ਆ ਮੈਂ ਆ ਬੜਾ ਟਰੈਕਟਰ ਦਾ ਟਰੈਕਟਰ ਨੂੰ ਆ ਮੈਂ ਬਾਰਾ ਚੋਲਾ ਕੈਟੀਟਿਊਡ ਕੀਤੀ ਹੈ ਡਿਊਟੀ ਕਰਨ ਤੋਂ ਬਾਅਦ ਮੈਂ ਲਈਏ ਫਰੀਦਪੁਰੀਆਂ ਬੈਲਜੋ ਮਦੀ ਰੋਡ ਜਰੂਰ ਤੇ ਹੀ ਮੈਂ ਪਹੁੰਚੂਗਾ ਨਹੀਂ ਸਰਕਾਰ ਨੇ ਤੁਹਾਡੀ ਡਿਊਟੀ ਲਈ ਆ ਸਰਕਾਰ ਨੇ ਰੋਡੀ ਸਰਕਾਰ ਨੇ ਰੋਡੀ ਜਿਹੜੀ ਲਈ ਆ ਉਹ ਉਹਦੇ ਬਾਅਦ ਵਿੱਚ ਅਸੀਂ ਜੋ ਜੋ ਬਣਨ ਕਰ ਸਕਦੇ ਇਹ ਬੇਅਦ ਅਸੀਂ 11 15 16 ਘੰਟੇ ਡਿਊਟੀ ਕਰਦੇ ਆ ਨਹੀਂ 11 15 ਅ ਤੁਸੀਂ ਕਦੀ ਆਵਾਜ਼ ਚ ਟਪਿਆ ਵੀ ਇਹ ਪੋਰਟ ਜਿਹੜੀ ਹੈ 16 ਘੰਟੇ ਡਿਊਟੀ ਕਰਦੀ ਹੈ ਵੀ ਤੁਸੀਂ ਤੁਸੀਂ ਦੱਸ ਦੋ ਸਾਡੇ ਚ ਤੁਸੀਂ ਮੈਨੂੰ ਤੁਸੀਂ ਮੈਨੂੰ ਦੱਸੋ ਤੁਸੀਂ ਤੁਸੀਂ ਹੀ ਹੈ ਨਾ ਬੱਸ ਆ ਬੁਕਾਂਗੇ ਤੁਸੀ ਤੁਸੀ ਵੀ ਦੇਖੋ ਠੇਕਾ ਠੇਕਾ ਨਾ ਇਹਦੇ ਵਿੱਚ ਇਹਦੇ ਵਿੱਚ ਮੈਂ ਟੈਕਸੀ ਦਗਾ ਨਹੀਂ ਤੁਹਾਡੀ ਇਹ ਵੀ ਟੈਕਸੀ ਦੋ ਨਾ ਤੁਹਾਡੀ ਗੱਡੀ ਨਾਲ ਹੁਣ ਐਕਸੀਡੈਂਟ ਹੋਇਆ ਜੀ ਲੋਕਾਂ ਨੇ ਤੁਹਾਨੂੰ ਘੇਰਿਆ ਹੋਇਆ ਟੈਕਸੀ ਤਾਂ ਮੈਂ ਨਹੀਂ ਮੈਂ ਨਹੀਂ ਕਹਿੰਦਾ ਸਾਡੀ ਗੱਡੀ ਨਾਲ ਟੈਕਸੀ ਰੈਡ ਉਹ ਜਿਹੜਾ ਮਾਰ ਗਿਆ ਮਾਰ ਗਿਆ ਅੱਛਾ ਉਹ ਮੈਨੂੰ ਦੱਸੋ ਕਿਹੜਾ ਮੁੰਡਾ ਮਾਰ ਗਿਆ ਇਹ ਪਰ ਤੁਸੀਂ ਬਿਲਕੁਲ ਨਹੀਂ ਤੁਸੀਂ ਤੁਸੀਂ ਦੱਸ ਇਹ ਰੱਜ ਗਈ ਆ ਇਹ ਤੁਸੀਂ ਬਿਲਕੁਲ ਹੀ ਸੰਵੇਦਨਸ਼ੀਲ ਨਹੀਂ ਹੈਗੇ ਮਾਮਲੇ ਹਾਂ ਜੀ ਸੰਵੇਦਨਸ਼ੀਲ ਕੀ ਹੋਣਾ ਜੇ ਤੁਸੀਂ ਪੱਤਰਕਾਰ ਹੋ ਤਾਂ ਅਜ ਵੀ ਹੈਗੇ ਸੀ ਵੀ ਮਾਝਾ ਆਪਣੀ ਸਾਡੀ 25 26 ਸਾਲ ਦੀ ਸਰਬੋਤਮ ਹੋਈ ਹੈ ਹੈਨਾ ਅਸੀਂ ਆਪਣੇ ਜਾ ਕੇ ਜਿਹੜੀ ਸਾਡਾ ਥਾਨ ਆ ਉੱਥੇ ਪੀ ਸਕਦੇ ਆਪਾਂ ਨਹੀਂ ਤੁਹਾਡੀ ਡਿਊਟੀ ਲਈ ਆ ਬਈ ਜਰਾ ਤੁਸੀਂ ਮੈਨੂੰ ਦੱਸੋ ਭਈ ਅਸੀਂ ਇੱਥੇ ਕਿਤੇ ਬੈਠ ਕੇ ਸ਼ਰਾਬ ਪੀਤੀ ਨਹੀਂ ਤੁਸੀਂ ਹੁਣ ਤਾਂ ਐਕਸੀਡੈਂਟ ਹੋ ਗਿਆ ਨਹੀਂ ਮੇਰੀ ਗੱਲ ਸੁਣੋ ਤੁਸੀਂ ਦੱਸੋ ਮੈਨੂੰ ਮੈਂ ਠੇਕੇ ਤੇ ਬੈਠ ਕੇ ਸ਼ਰਾਬ ਕੀਤੀ ਤੁਸੀਂ ਐਕਸੀਡੈਂਟ ਕਰਕੇ ਆਏ ਹੋ ਗੱਡੀ ਨਾਲ ਮੈਂ ਨਹੀਂ ਉਹ ਸਹੀ ਨਹੀਂ ਮੈਂ ਡਰਾਈਵਰ ਹਾਂ ਮੈਂ ਤਾਂ ਹੁੰਦੀ ਨਹੀਂ ਗੱਡੀ ਚਲੋ ਮੰਨ ਲਿਆ ਤੁਹਾਡੇ ਡਰਾਈਵਰ ਨੇ ਕੀਤਾ ਨਹੀਂ ਮੈਂ ਨਹੀਂ ਡਰਾਈਵਰ ਮੈਨੂੰ ਨਹੀਂ ਗੱਡੀ ਹੁੰਦੀ ਨਹੀਂ ਨਹੀਂ ਪਰ ਹਾਂ ਇਹ ਪੱਤਰਕਾਰ ਪੱਤਰਕਾਰ ਜਿੱਥੇ ਤੁਸੀਂ ਹੈਗੇ ਨਾ ਉੱਥੇ ਤੱਕ ਵੀ ਰੋ ਨੀ ਤੁਸੀਂ ਏਐਸਆਈ ਹੋ ਮੈਂ ਕਿਵੇਂ ਚ ਨਹੀਂ ਮੈਂ ਨਹੀਂ ਪੀਦਾ ਕੋਈ ਨਹੀਂ ਅੰਮ੍ਰਿਤਸਰ ਤੋਂ ਤੁਹਾਡੀ ਉਰੇ ਡਿਊਟੀ ਲਈ ਆ ਪਰ ਦੋਸ਼ੀ ਫੜਨ ਲਈ ਪਰ ਤੁਸੀਂ ਸ਼ਰਾਬ ਪੀ ਰਹੇ ਹੋ ਨਹੀਂ ਮੈਂ ਕੋਈ ਸ਼ਰਾਬ ਪੀਦਾ ਨਹੀਂ ਹਾਂਜੀ ਮੈਂ ਨਹੀਂ ਪੀਂਦਾ ਸ਼ਰਾਬ ਨਹੀਂ ਤੁਸੀਂ ਬੇਅਦਬੀ ਇਹ ਦੋਸ਼ੀ ਫੜਨ ਲਈ ਉਰੇ ਆਏ ਹੋ ਹਾਂਜੀ ਪਰ ਸ਼ਰਾਬ ਪੀ ਰਹੇ ਹੋ ਤੁਸੀਂ ਮੈਂ ਨਹੀਂ ਪੀਦਾ ਨਹੀਂ ਹੁਣ ਹੋਰ ਕਿਹਦੇ ਵਾਸਤੇ ਲਈ ਆ ਨਹੀਂ ਹੁਣ ਤੁਸੀਂ ਤੁਸੀਂ ਕੈਮਰਾ ਲੈ ਕੇ ਕਿਥੋਂ ਭੇਜੋਗੇ ਜਿੱਥੇ ਮਰਜ਼ੀ ਭੇਜ ਦਿਓ ਨੀ ਤੁਸੀਂ ਸ਼ਰਾਬ ਕਾਦੇ ਮੈਂ ਕਿੱਥੇ ਮਰਜੀ ਭੇਜ ਦਿਓ ਇਹ ਕੋ ਕੋਲ ਦੀ ਨਹੀਂ ਸੀਐਮ ਸਾਹਿਬ ਮੈਂ ਮੇਰੀ ਗੱਲ ਸੁਣੋ ਸਰਕਾਰ ਬਹੁਤ ਸਕਦਾ ਤੁਹਾਡੇ ਦੇ ਐਕਸ਼ਨ ਓਕੀ ਪੀਤੀ ਆ ਜੇ ਮੈਂ ਆਪਣੀ ਡਰਗਸ ਲਈ ਜਾਂ ਦੇ ਮੈਂ ਕੁਝ ਹੋ ਰਿਹਾ ਮੈਂ ਆਪਣੇ ਆਪਣੇ ਰਹਿਣ ਤੇ ਵਾਸਤੇ ਮੈਂ ਆਪਣੀ ਦਿਮਾਗ ਮੰਨੂ ਲੈਫਟ ਵਾਸਤੇ ਮੈਂ ਮਾਰ ਮੰਦਾ ਮੈਂ ਲਈ ਆ ਨਹੀਂ ਸਰਕਾਰ ਬਹੁਤ ਸਕਦਾ ਤੁਹਾਡੇ ਦੇ ਐਕਸ਼ਨ ਲੈ ਸਕਦੇ ਉਹ ਤਾਂ ਬਹੁਤ ਹੈਗੀ ਆ ਕੋਈ ਨਹੀਂ ਬਿਲਕੁਲ ਡਰ ਨਹੀਂ ਲੱਗਦਾ ਜੀ ਕਾਰਵਾਈ ਤੋਂ ਨਹੀਂ ਕਰ ਦੋ ਜੀ ਡਰ ਦੋ ਧਰ ਕੋ ਧੋਣ ਤੁਸੀਂ ਕੀ ਇਹਨੂੰ ਸਸਟੈਂਡ ਕਰੋਗੇ ਨਹੀਂ ਅਸੀਂ ਤਾਂ ਨਹੀਂ ਕਰ ਸਕਦੇ ਜੀ ਨਹੀਂ ਤੁਸੀਂ ਸਰਵਾਜ ਕਰੋ ਨਹੀਂ ਤੁਹਾਡੇ ਅਫਸਰ ਦੇਖਣਗੇ ਤੁਸੀਂ ਬੈਠੇ ਨਾ ਤੁਸੀਂ ਮੈਨੂੰ ਸਸਟੈਂਡ ਕਰੋਗੇ ਨਹੀਂ ਨਹੀਂ ਤੁਹਾਡੇ ਅਫਸਰ ਦੇਖਣਗੇ ਜੀ ਕੀ ਕਰਨਾ ਮੇਰੀ ਅਫਸਰ ਕੀ ਦੱਸਣਗੀ ਸਾਡਾ ਕੰਮ ਤਾਂ ਸਿਰਫ ਜਨਤਾ ਦੇ ਮੁੱਦੇ ਚੱਕਣਾ ਤੁਸੀਂ ਐਕਸੀਡੈਂਟ ਕਰਕੇ ਆਏ ਹੋ ਨਹੀਂ ਤਾਂ ਤਾਂ ਅਸੀਂ ਫੇਸ ਤੋਂ ਲੈ ਕੇ ਬੱਚੋ ਦਾ ਭੰਡ 15 ਘੰਟੇ ਆਪਣੇ ਰੋਹੀ ਕਰਦੇ ਨੇ ਤੂੰ ਤੁਸੀਂ ਕਰ ਲੈ ਨੂੜੀ ਨਹੀਂ ਜੇ ਡਿਊਟੀ ਨਹੀਂ ਹੁੰਦੀ ਰਜਾਇਨ ਕਰ ਦੋ ਨਾ ਤੁਸੀਂ ਕਰ ਲੈ ਕੀ ਪਤਾ ਤੁਹਾਡੇ ਨਾਲ ਵੱਧ ਹੋਵੇ ਸਾਡੀ ਟੈਕਸ ਦੇਣੇ ਕੀ ਪਤਾ ਸਾਡੀ 18 ਘੰਟੇ ਹੋਵੇ ਮੈਂ 90000 ਰੁਪਏ ਟੈਕਸ ਦੂੰਦਾ ਟੈਕਸ ਵੀ ਮਾਜਿਓ ਹਾਂ ਤੇ ਹੁਣ ਆ ਜੇ ਜੇ ਮੈਂ ਤਰੀਵੀ ਵੀ ਆ ਉਹਦਾ ਮੈਂ ਟੈਕਸ ਦੂੰਦਾ ਜੇ ਟੈਕਸ ਦੇਣਾ ਸਰਕਾਰ ਜੇ ਮੈਂ ਟੈਕਸ ਦੂੰਦਾ ਜਿੱਤੀ ਕਿ ਨਹੀਂ ਜੇ ਮੈਂ ਭੁੱਕੀ ਖੀਦੀ ਆ ਜੇ ਮੈਂ ਚਿੱਟਾ ਖਰੀਦਿਆ ਤਾਂ ਮੈਨੂੰ ਦੱਸੋ ਜੀ ਚਿੱਟਾ ਖਰੀਦਦੇ ਤੁਸੀਂ ਜੀ ਚਿੱਟਾ ਤੁਸੀਂ ਮੈਨੂੰ ਦੱਸੋ ਬੈ ਚਿੱਟਾ ਖਰੀਦਦੇ ਤੁਸੀਂ ਕਹਿ ਰਹੇ ਹੋ ਬੈ ਜੀ ਤਾਂ ਫਿਰ ਤੁਸੀਂ ਦੱਸੋ ਨਹੀਂ ਦਾਰੂ ਜਿਹੜਾ ਦੱਸੋ ਬਈ ਦਾਰੂ ਦਾਰੂ ਦੀ ਬਣੀ ਮੈਂ ਮੈਂ ਵਰਦੀ ਪਾਈ ਹੈ ਹੈ ਤਾਂ ਪੁਲਿਸ ਵਾਲੇ ਡਿਊਟੀ ਲੱਗੀ ਨਹੀਂ ਮੈਂ ਬੋਰਡ ਤੋਂ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਨਾਲ ਜੀ ਹੋਵੇ ਤੁਹਾਡੀ ਗੱਡੀ ਨਾਲ ਮਾਰੀ ਹੋਇਆ ਬੰਦਾ ਸੀਰੀਅਸ ਆ ਜੀ ਗੱਲ ਸੁਣ ਤੁਸੀਂ ਤੁਸੀਂ ਪੀਨੇ ਆ ਤਾਂ ਤੁਸੀਂ ਲੋਕਾਂ ਨੇ ਤੁਹਾਨੂੰ ਘੇਰੇ ਹੋਇਆ ਉੱਥੇ ਗਾਲ ਸੁਣੋ ਸ੍ਰੀ ਮਾ ਜੀ ਤੁਸੀਂ ਤੇ ਤੁਸੀਂ ਲੋਕਾਂ ਤੋਂ ਬਚ ਕੇ ਆ ਕੇ ਫੇਰ ਠੇਕੇ ਤੋਂ ਸ਼ਰਾਬ ਲੈਣੇ ਹੋ ਤੁਸੀਂ ਪੀਨੇ ਹੋ ਤਾਂ ਤੁਸੀਂ ਟੱਕਦੇ ਰਹੋ ਆਪਣੇ ਦੋਤ ਇਹ ਮੇਰਾ ਸਵਾਲ ਤਾਂ ਇਹ ਹੈ ਜੀ ਤੁਸੀਂ ਹਾਲਾਤ ਜਿਹੜੇ ਨੇ ਜਿਹੜੇ ਇਸ ਟਾਈਮ ਹਾਲਾਤ ਬਣੇ ਨੇ ਤੁਹਾਡੇ ਸ੍ਰੀ ਮਾ ਜੀ ਤੁਸੀਂ ਆਪਣੇ ਮੂੜੀ ਆਪਣੇ ਮੀਰੀਆ ਬਣਾਉਂਦੇ ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਜਿਹੜੇ ਹਾਲਾਤਾਂ 'ਚ ਤੁਸੀਂ ਖਰੀਦਣ ਆਏ ਹੋ ਕਿ ਜਾਇਜ ਆ ਤੁਹਾਡੀ ਗੱਡੀ ਨੇ ਐਕਸੀਡੈਂਟ ਕੀਤਾ ਲੋਕ ਵਿਰੋਧ ਕਰ ਰਹੇ ਤੁਸੀਂ ਫੇਰ ਸ਼ਰਾਬ ਪੀ ਰਹੇ ਹੋ ਅਸੀਂ ਬੈਠੇ ਆ ਜੀ ਬੈਠਾ ਤੁਸੀਂ ਸ਼ਰਿਆ ਫੇਰ ਤੁਸੀਂ ਸ਼ਰਿਆ ਫੇਰ ਸ਼ਰਾਬ ਲੈਣੇ ਆ ਜੀ ਬੈ ਅਜੀ ਬੈਠੇ ਦੇਖਿਆ ਜਾ ਰਿਹਾ ਕਿ ਲਗਾਤਾਰ ਪੁਲਿਸ ਮੁਲਾਜ਼ਮਾਂ ਦੀਆਂ ਜਈਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਸਾਰੇ ਪੁਲਿਸ ਮੁਲਾਜ਼ਮਾਂ ਖੈਰ ਇੱਕੋ ਜਿਹੇ ਨਹੀਂ ਹੁੰਦੇ ਕਈ ਬਹੁਤ ਚੰਗੇ ਵੀ ਹੁੰਦੇ ਨੇ ਜੋ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਨੇ ਪਰ ਕਈ ਜੋ ਖਾਕੀ ਵਰਦੀ ਨੂੰ ਬਦਨਾਮ ਕਰਨ ਚ ਲੱਗੇ ਹੋਏ ਨੇ ਬਿਊਰੋ ਰਿਪੋਰਟ ਹਰਪੰਜਾਬ ਟੀਵੀ